ਵੋਟਾਂ ਤਾਂ ਬਾਰ-ਬਾਰ ਆਉਂਦੀ ਜਾਂਦੀਆਂ ਰਹਿੰਦੀਆਂ ਨੇ, ਪਰ ਸਤਾਈ ਵਿੱਚ ਦੋ ਹਜ਼ਾਰ ਸਤਾਈ ਵਿੱਚ ਅਸੀਂ ਤੁਹਾਡੀ ਵੋਟ ਦੇ ਹੱਕਦਾਰ ਤਾਂ ਹੋਵਾਂਗੇ ਜੇ ਤੁਹਾਨੂੰ ਪਾਣੀ ਦਵਾਤਾ। ਤੇ ਮੈਂ ਸਮਝਦਾ ਜੇ ਕੋਈ ਵੀ ਬੰਦਾ ਆਪਦੀ ਜ਼ੁਬਾਨ ਤੋਂ ਮੁੱਕਰੇ ਤਾਂ ਮੈਂ ਸਮਝਦਾ ਉਹ ਨਾਮਰਦ ਬੰਦਾ ਨਹੀਂਗਾ, ਉਹ ਨਾਮਰਦ ਬੰਦਾ। ਅੱਜ ਬੜਾ ਖੁਸ਼ੀ ਵਾਲਾ ਦਿਨ ਆ, ਆਪਾਂ ਵਿਰੋਧੀਆਂ ਬਾਰੇ ਬਾਹਲੀ ਗੱਲ ਨਹੀਂ ਕਰਦੇ, ਪਰ ਵੋਟਾਂ ਵੇਲੇ ਇੰਨੀ ਗੱਲ ਮੈਂ ਕਹਿਣਾ ਚਾਹੂੰਗਾ ਕਿ ਤੁਹਾਨੂੰ ਨਾਅਰਾ ਦਿੱਤਾ ਸੀਗਾ, ਇੱਕ ਪਾਸੇ ਢਾਈ ਸਾਲ ਰੱਖ ਲਿਓ, ਇੱਕ ਪਾਸੇ ਅਠਾਈ ਸਾਲ ਰੱਖ ਲਿਓ। ਆਪਣੇ ਤੋਂ ਪਹਿਲਾਂ ਜਿਹੜਾ ਐਮਐਲਏ ਸੀ, ਉਹਨਾਂ ਕੋਲੇ ਵੀ ਵਿਚਾਰੇ ਇਹ ਬੰਦੇ ਬਹੁਤ ਵਾਰੀ ਗਏ ਆ। ਨਾਲੇ ਇਹ ਸਾਂਝੇ ਬੰਦੇ ਸੀ, ਕਿਸੇ ਵੀ ਪਾਰਟੀ ਨਾਲ ਕੋਈ ਇਹਨਾਂ ਦਾ ਉਹ ਨਹੀਂ ਸੀਗਾ, ਵਾਸਤਾ ਨਹੀਂ ਸੀਗਾ, ਸਾਂਝੇ ਬੰਦੇ ਸੀ। ਪਰ ਜਿੰਨੀ ਵਾਰ ਇਹ ਗਏ ਆ, ਇਹਨਾਂ ਨੂੰ ਸਿਰਫ ਝੂਠੇ ਲਾਰੇ ਜਾਂ ਇਹਨਾਂ ਨਾਲ ਗੱਲਾਂ ਬਾਤਾਂ ਨਾਲ ਹੀ ਇਹਨਾਂ ਨਾਲ ਸਾਰਿਆ ਸੀ। ਇਹਨਾਂ ਦਾ ਹੱਲ ਹਜੇ ਤੱਕ ਕਿਸੇ ਨੇ ਨਹੀਂ ਕੀਤਾ ਸੀ, ਅੱਜ ਤੱਕ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ ਸੀ। ਸੋ ਮੈਂ ਧੰਨਵਾਦ ਕਰਦਾ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਦਾ ਵੀ, ਐਕਸੀਅਨ ਇਰੀਗੇਸ਼ਨ ਅਰਸ਼ਦੀਪ ਸਿੱਧੂ ਜੀ ਦਾ ਵੀ, ਤੇ ਜਿੰਨੇ ਇਸ ਡਿਪਾਰਟਮੈਂਟ ਚ ਅਫਸਰ ਆ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕਾਨਵੇਂ ਕਿੱਲਿਆਂ ਨੂੰ ਇਨਸਾਫ ਦਵਾਇਆ ਤੇ ਉਹਨਾਂ ਦੇ ਖੇਤਾਂ ਨੂੰ ਪਾਣੀ ਲੱਗਣ ਲੱਗ ਗਿਆ। ਸੋ ਅੱਜ ਕੁਝ ਇਹੋ ਜਿਹੇ ਪਰਿਵਾਰ ਵੀ ਨੇ ਜਿਹੜੇ ਆਪਣੀ ਪਾਰਟੀ ਵਿੱਚ ਸ਼ਮੂਲੀਅਤ ਕਰਨਗੇ। ਉਹਨਾਂ ਦਾ ਵੀ ਇਹੀ ਬਹੁਤ ਚਿਰ ਦੀ ਮੰਗ ਸੀਗੀ ਕਿ ਸਾਨੂੰ ਪਾਣੀ ਮਿਲ ਜਾਵੇ, ਸਾਨੂੰ ਪਾਣੀ ਤੋਂ ਉੱਪਰ ਕੁਝ ਨਹੀਂ, ਪਾਣੀ ਮਿਲ ਜਾਵੇ, ਅਸੀਂ ਤੁਹਾਡੇ ਨਾਲ ਜਿੱਥੇ ਮਰਜ਼ੀ ਚੱਲੋਗੇ, ਨਾਲ ਨਾਲ ਤੁਹਾਡੇ ਚੱਲਣ ਨੂੰ ਤਿਆਰ ਹਾਂ। ਸੋ ਉਹਨਾਂ ਦੇ ਵੀ ਮੈਂ ਨਾਮ ਲਵਾਂਗਾ ਤੇ ਜਿਵੇਂ ਜਿਵੇਂ ਮੈਂ ਨਾਮ ਲਵਾਂਗਾ, ਤੁਸੀਂ ਉਵੇਂ ਉਵੇਂ ਸਟੇਜ ਤੇ ਆਇਓ ਤੇ ਤੁਹਾਨੂੰ ਵੀ ਆਪਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕਰਾਂਗੇ। ਸੋ ਬਲਰਾਜ ਭਾਈ, ਤੁਸੀਂ ਨਾਮ ਲੈ ਲਓ, ਮੈਂ ਸਰੋਪੇ ਪਾ ਦੂੰਗਾ।
ਕਰਨੀ ਹੈ।
ਨਾਮ ਪਾਇਆ ਹੋਇਆ ਤੇ ਸਾਡਾ ਏ ਫਾਰਮ ਤੋਂ ਕਾਲੀ ਪੈਪ ਚੋਂ ਵੀ ਸਾਨੂੰ ਪਾਣੀ ਨਹੀਂ ਮਿਲਦਾ ਤੇ ਜਿਹੜਾ ਮੋਗੇ ਵਾਲਾ ਪਾਸਾ ਉਧਰੋਂ ਸਾਡੀ ਵਾਰੀ ਕੱਟੀ ਗਈ ਕਿਉਂਕਿ ਸਾਡਾ ਏ ਫਾਰਮ 'ਚ ਨਾਮ ਪਾਇਆ ਹੋਇਆ ਤੇ ਉਧਰੋਂ ਸਾਨੂੰ ਕੋਈ ਨਿਆਂ ਨਹੀਂ ਦਿੰਦਾ। ਤੇ ਤੁਸੀਂ ਦੱਸੋ ਅਸੀਂ ਕਿੱਧਰ ਨੂੰ ਜਾਈਏ? ਬੜੇ ਕਾਫੀ ਘਰ ਸੀ ਜਿਹੜੇ ਮੇਰੇ ਕੋਲ ਇਕੱਠੇ ਹੋ ਕੇ ਆਏ ਸੀ, ਤਾਂ ਮੈਂ ਉਦੋਂ ਇਹਨਾਂ ਨੂੰ ਇੱਕ ਗੱਲ ਆਖੀ ਸੀ ਕਿ ਦੇਖੋ, ਵੋਟਾਂ ਤਾਂ ਬਾਰ-ਬਾਰ ਆਉਂਦੀ ਜਾਂਦੀਆਂ ਰਹਿੰਦੀਆਂ ਨੇ, ਪਰ ਸਤਾਈ ਵਿੱਚ ਦੋ ਹਜ਼ਾਰ ਸਤਾਈ ਵਿੱਚ ਅਸੀਂ ਤੁਹਾਡੀ ਵੋਟ ਦੇ ਹੱਕਦਾਰ ਤਾਂ ਹੋਵਾਂਗੇ ਜੇ ਤੁਹਾਨੂੰ ਪਾਣੀ ਦਵਾਤਾ। ਤੇ ਮੈਂ ਸਮਝਦਾ ਜੇ ਕੋਈ ਵੀ ਬੰਦਾ ਆਪਦੀ ਜ਼ੁਬਾਨ ਤੋਂ ਮੁੱਕਰੇ ਤਾਂ ਮੈਂ ਸਮਝਦਾ ਉਹ ਨਾਮਰਦ ਬੰਦਾ ਨਹੀਂਗਾ, ਉਹ ਨਾਮਰਦ ਬੰਦਾ। ਸੋ ਅੱਜ ਮੇਰੇ ਮਨ ਨੂੰ ਬਹੁਤ ਤਸੱਲੀ ਆ, ਬਹੁਤ ਸਕੂਨ ਆ ਕਿ ਉਹ ਅੱਜ ਮੈਂ ਵਾਅਦਾ ਪੂਰਾ ਕੀਤਾ ਤੇ ਇਹ ਇਕਾਨਵੇਂ ਦੇ ਇਕਾਨਵੇਂ ਕਿੱਲਿਆਂ ਨੂੰ ਅੱਜ ਆਖਿਰਕਾਰ ਜਾ ਕੇ ਪਾਣੀ ਮਿਲਿਆ। ਤੇ ਜਿਹੜੀ ਅਠਾਹਠ ਵਾਲੀ ਵਾਰੀ ਸੀ ਉਹ ਚੱਲ ਪਈ, ਜਿਹੜੀ ਕਿ ਜਿਨ੍ਹਾਂ ਦਾ ਇਹ ਫਾਰਮ ਦੇ ਅੰਦਰ ਜਿਨ੍ਹਾਂ ਜਿਨ੍ਹਾਂ ਦਾ ਨਾਮ ਸੀ, ਉਹਨਾਂ ਨੂੰ ਸਭ ਨੂੰ ਪਾਣੀ ਲੱਗਣ ਲੱਗ ਗਿਆ। ਚਲੋ, ਅੱਜ ਬੜਾ ਖੁਸ਼ੀ ਵਾਲਾ ਦਿਨ ਆ, ਕਿਉਂਕਿ ਜ਼ਿਮੀਂਦਾਰਾਂ ਨੂੰ ਜਾਂ ਤਾਂ ਆਪਦਾ ਖੇਤ ਪਿਆਰਾ, ਆਪਦੀ ਫਸਲ ਪਿਆਰੀ ਆ, ਤੇ ਫਸਲ ਤਾਂ ਹੀ ਉਪਜਾਊ ਹੋਊਗੀ, ਉੱਗੂਗੀ ਜੇ ਉੱਤੇ ਪਾਣੀ ਪਾਣੀ ਲੱਗੂਗਾ। ਕੁਝ ਘਰ ਐਸੇ ਸੀਗੇ ਜਿਨ੍ਹਾਂ ਦੇ ਸੱਤ ਅੱਠ ਕਿੱਲੇ ਸੀਗੇ, ਉਹਨਾਂ ਚੋਂ ਚਾਰ ਕਿੱਲਿਆਂ ਨੂੰ ਪਾਣੀ ਲੱਗਦਾ ਸੀ, ਚਾਰਾਂ ਨੂੰ ਨਹੀਂ ਲੱਗਦਾ ਸੀ। ਸੋ ਉਹਨਾਂ ਦਾ ਰੋਜ਼ਮਰਾ ਹੀ ਬੜਾ ਔਖਾ ਸੀਗਾ। ਸੋ ਚਲੋ, ਅੱਜ ਉਹਨਾਂ ਨੂੰ ਵੀ ਬਹੁਤ ਰਾਹਤ ਮਿਲੀ ਆ। ਅੱਜ ਬੜਾ ਖੁਸ਼ੀ ਵਾਲਾ ਦਿਨ ਆ। ਆਪਾਂ ਵਿਰੋਧੀਆਂ ਬਾਰੇ ਬਾਹਲੀ ਗੱਲ ਨਹੀਂ ਕਰਦੇ, ਪਰ ਵੋਟਾਂ ਵੇਲੇ ਇੰਨੀ ਗੱਲ ਮੈਂ ਕਹਿਣਾ ਚਾਹੂੰਗਾ ਕਿ ਤੁਹਾਨੂੰ ਨਾਅਰਾ ਦਿੱਤਾ ਸੀਗਾ, ਇੱਕ ਪਾਸੇ ਢਾਈ ਸਾਲ ਰੱਖ ਲਿਓ, ਇੱਕ ਪਾਸੇ ਅਠਾਈ ਸਾਲ ਰੱਖ ਲਿਓ। ਆਪਣੇ ਤੋਂ ਪਹਿਲਾਂ ਜਿਹੜਾ ਐਮਐਲਏ ਸੀ, ਉਹਨਾਂ ਕੋਲੇ ਵੀ ਵਿਚਾਰੇ ਇਹ ਬੰਦੇ ਬਹੁਤ ਵਾਰੀ ਗਏ ਆ। ਨਾਲੇ ਇਹ ਸਾਂਝੇ ਬੰਦੇ ਸੀ, ਕਿਸੇ ਵੀ ਪਾਰਟੀ ਨਾਲ ਕੋਈ ਇਹਨਾਂ ਦਾ ਉਹ ਨਹੀਂ ਸੀਗਾ, ਵਾਸਤਾ ਨਹੀਂ ਸੀਗਾ, ਸਾਂਝੇ ਬੰਦੇ ਸੀ। ਪਰ ਜਿੰਨੀ ਵਾਰ ਇਹ ਗਏ ਆ, ਇਹਨਾਂ ਨੂੰ ਸਿਰਫ ਝੂਠੇ ਲਾਰੇ ਜਾਂ ਇਹਨਾਂ ਨਾਲ ਗੱਲਾਂ ਬਾਤਾਂ ਨਾਲ ਹੀ ਇਹਨਾਂ ਨਾਲ ਸਾਰਿਆ ਸੀ। ਇਹਨਾਂ ਦਾ ਹੱਲ ਹਜੇ ਤੱਕ ਕਿਸੇ ਨੇ ਨਹੀਂ ਕੀਤਾ ਸੀ, ਅੱਜ ਤੱਕ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ ਸੀ। ਸੋ ਮੈਂ ਧੰਨਵਾਦ ਕਰਦਾ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਦਾ ਵੀ, ਐਕਸੀਅਨ ਇਰੀਗੇਸ਼ਨ ਅਰਸ਼ਦੀਪ ਸਿੱਧੂ ਜੀ ਦਾ ਵੀ, ਤੇ ਜਿੰਨੇ ਇਸ ਡਿਪਾਰਟਮੈਂਟ ਚ ਅਫਸਰ ਆ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਕਾਨਵੇਂ ਕਿੱਲਿਆਂ ਨੂੰ ਇਨਸਾਫ ਦਵਾਇਆ ਤੇ ਉਹਨਾਂ ਦੇ ਖੇਤਾਂ ਨੂੰ ਪਾਣੀ ਲੱਗਣ ਲੱਗ ਗਿਆ। ਸੋ ਅੱਜ ਕੁਝ ਇਹੋ ਜਿਹੇ ਪਰਿਵਾਰ ਵੀ ਨੇ ਜਿਹੜੇ ਆਪਣੀ ਪਾਰਟੀ ਵਿੱਚ ਸ਼ਮੂਲੀਅਤ ਕਰਨਗੇ। ਉਹਨਾਂ ਦਾ ਵੀ ਇਹੀ ਬਹੁਤ ਚਿਰ ਦੀ ਮੰਗ ਸੀਗੀ ਕਿ ਸਾਨੂੰ ਪਾਣੀ ਮਿਲ ਜਾਵੇ, ਸਾਨੂੰ ਪਾਣੀ ਤੋਂ ਉੱਪਰ ਕੁਝ ਨਹੀਂ, ਕਿ ਪਾਣੀ ਮਿਲ ਜਾਵੇ, ਅਸੀਂ ਤੁਹਾਡੇ ਨਾਲ ਜਿੱਥੇ ਮਰਜ਼ੀ ਚੱਲੋਗੇ, ਨਾਲ ਨਾਲ ਤੁਹਾਡੇ ਚੱਲਣ ਨੂੰ ਤਿਆਰ ਹਾਂ। ਸੋ ਉਹਨਾਂ ਦੇ ਵੀ ਮੈਂ ਲੈ- ਨਾਮ ਲਵਾਂਗਾ ਤੇ ਜਿਵੇਂ ਜਿਵੇਂ ਮੈਂ ਨਾਮ ਲਵਾਂਗਾ, ਤੁਸੀਂ ਉਵੇਂ ਉਵੇਂ ਸਟੇਜ ਤੇ ਆਇਓ ਤੇ ਤੁਹਾਨੂੰ ਵੀ ਆਪਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕਰਾਂਗੇ। ਸੋ ਬਲਰਾਜ ਭਾਈ, ਤੁਸੀਂ ਨਾਮ ਲੈ ਲਓ, ਮੈਂ ਸਰੋਪੇ ਪਾ ਦੂੰਗਾ।
ਫੋਟੋ ਕਰਨੀ ਆ।